ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸ਼ੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸ਼ੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸਾਹਿਬ ਜੀ ਨੇ ਅੱਜ ਦਾ ਜੋ ਪਾਵਨ ਹੁਕਮਨਾਮਾ ਸਾਹਿਬ ਬਖਸ਼ਿਸ਼ ਕੀਤਾ ਹੈ, ਸਤਿਗੁਰੂ ਜੀ ਦਾ ਆਵਾਜ਼ਾ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਪੁਰਾਣੇ ਸਮੇਂ ਵਿੱਚ ਹੁਕਮਨਾਮਾ ਸਾਹਿਬ ਨੂੰ ਆਵਾਜ਼ਾ ਵੀ ਕਿਹਾ ਕਰਦੇ ਸਨ। ਆਵਾਜ਼ਾ ਦਾ ਮਤਲਬ ਹੁੰਦਾ ਆਵਾਜ਼। ਇਹ ਗੁਰੂ ਜੀ ਦੀ ਆਵਾਜ਼ ਹੈ, ਸਤਿਗੁਰੂ ਜੀ ਦਾ ਉਪਦੇਸ਼ ਸੰਦੇਸ਼ ਹੈ। ਸਤਿਗੁਰੂ ਜੀ ਮਹਾਰਾਜ ਅੱਜ ਦੇ ਪਾਵਨ ਹੁਕਮਨਾਮਾ ਸਾਹਿਬ ਦੇ ਵਿੱਚ ਜਿਹੜੇ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਸਮਝਣ ਦਾ ਯਤਨ ਕਰੀਏ। ਜੈਤਸਰੀ ਰਾਗ ਦਾ ਨਾਮ ਹੈ। ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਉਹਨਾਂ ਦਾ ਬਖਸ਼ਿਸ਼ ਕੀਤਾ ਹੋਇਆ ਇਹ ਸ਼ਬਦ ਹੈ। ਕੋਈ ਜਨ ਹਰ ਸਿਉ ਦੇਵੈ ਜੋਰ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕੋਈ ਰੱਬ ਦਾ ਪਿਆਰਾ ਹੋਵੇ। ਜਨ, ਜੱਜਾ ਤੇ ਨੰਨਾ ਜਨ, ਨੰਨੇ ਥੱਲੇ ਔਂਕੜ ਲੱਗੀ ਆ, ਇਹ ਇੱਕ ਵਚਨ ਦਾ ਲਖਾਇਕ ਹੈ ਕਿ ਕੋਈ ਇੱਕ ਕੋਈ ਵੀ ਰੱਬ ਦਾ ਪਿਆਰਾ ਹੋਵੇ ਤੇ ਉਹ ਸਾਨੂੰ ਵਾਹਿਗੁਰੂ ਜੀ ਦੇ ਨਾਲ ਜੋਰ ਦੇਵੇ। ਜੱਜੇ ਦੇ ਉੱਤੇ ਹੋੜਾ ਤੇ ਰਾਰੇ ਨੂੰ ਸਿਹਾਰੀ ਆ। ਜੋਰ ਦਾ ਮਤਲਬ ਹੁੰਦਾ ਜੋੜਨਾ, ਤੇ ਜੇ ਜੱਜੇ ਦੇ ਵਿੱਚ ਬਿੰਦੀ ਲਾ ਕੇ ਬੋਲੀਏ ਜ਼ੋਰ, ਇਹਦਾ ਮਤਲਬ ਹੋ ਜਾਂਦਾ ਤਾਕਤ। ਇੱਕ ਬਿੰਦੀ ਦੇ ਨਾਲ ਹੀ ਇੰਨਾ ਫਰਕ ਪੈ ਜਾਂਦਾ। ਜਿਹੜਾ ਜਨ ਸ਼ਬਦ ਆ, ਜੇ ਤੇ ਸਿੰਪਲੀ ਜਨ ਕਹੀਏ, ਇਹਦਾ ਅਰਥ ਹੁੰਦਾ ਸੇਵਕ, ਤੇ ਜੇ ਜੱਜੇ ਦੇ ਪੈਰ 'ਚ ਬਿੰਦੀ ਲਾ ਕੇ ਕਹੀਏ ਜ਼ਨ, ਇਹਦਾ ਅਰਥ ਬਣ ਜਾਂਦਾ ਇਸਤਰੀ। ਇਹ ਵੀ ਗੁਰਬਾਣੀ ਵਿੱਚ ਆਇਆ। ਜ਼ਨ ਪਿਸਰ ਪਦਰ ਬਿਰਾਦਰਾਂ ਕਸ ਨੇਸ ਦਸਤੰਗੀਰ, ਉੱਥੇ ਜ਼ਨ ਹੈ ਤੇ ਇੱਥੇ ਸ਼ਬਦ ਹੈ ਜਨ, ਰੱਬ ਦਾ ਪਿਆਰਾ ਸੇਵਕ। ਕੋਈ ਵੀ ਰੱਬ ਦਾ ਪਿਆਰਾ ਸੇਵਕ ਹੋਵੇ ਜਿਹੜਾ ਮੈਨੂੰ ਵਾਹਿਗੁਰੂ ਜੀ ਦੇ ਨਾਲ ਜੋੜ ਦੇਵੇ। ਜੋੜਨ ਵਾਲੇ ਬਹੁਤ ਘੱਟ ਨੇ, ਤੋੜਨ ਵਾਲੇ ਬਹੁਤੇ ਨੇ। ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀ ਨੇ ਆਪ ਹੀ ਸੰਸਾਰ ਦੇ ਵਿੱਚ ਆਪਣੇ ਨਾਲ ਜੋੜਨ ਵਾਲਿਆਂ ਦੀ ਡਿਊਟੀ ਲਗਾ ਕੇ ਤੇ ਵਾਹਿਗੁਰੂ ਜੀ ਨੇ ਉਹਨਾਂ ਨੂੰ ਸੰਸਾਰ ਦੇ ਵਿੱਚ ਭੇਜਿਆ ਹੁੰਦਾ। ਉਹਨਾਂ ਰੱਬ ਦੇ ਪਿਆਰਿਆਂ ਦਾ ਜ਼ਿੰਦਗੀ ਦਾ ਉਦੇਸ਼ ਹੀ ਇਹ ਹੁੰਦਾ ਹੈ, ਵਾਹਿਗੁਰੂ ਜੀ ਦੇ ਨਾਲ ਜੁੜਨਾ ਅਤੇ ਵਾਹਿਗੁਰੂ ਜੀ ਦੇ ਨਾਲ ਟੁੱਟਿਆਂ ਹੋਇਆਂ ਨੂੰ ਜੋੜਨਾ।
ਜਿਵੇਂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਭਾਈ ਲਹਿਣਾ ਸਾਹਿਬ ਜੀ ਜਦੋਂ ਕਰਤਾਰਪੁਰ ਸਾਹਿਬ ਗਏ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪਣੇ ਸਿੱਖਾਂ ਸੇਵਕਾਂ ਦੇ ਸਹਿਤ ਖੇਤੀਬਾੜੀ ਕਰ ਰਹੇ ਸੀ। ਪੈਲੀ ਦੇ ਵਿੱਚੋਂ, ਫਸਲ ਦੇ ਵਿੱਚੋਂ ਨਦੀਨ ਕੱਢ ਰਹੇ ਸਨ, ਜਿਹੜਾ ਵਾਧੂ ਘਾਟੂ ਘਾਹ ਬੂਟਾ ਆਦਿਕ ਉੱਗ ਪੈਂਦਾ, ਕਿਧਰੇ ਉਹ ਫਸਲ ਨੂੰ ਮਾਰ ਨਾ ਲਵੇ, ਫਸਲ ਵੱਧ ਫੁੱਲ ਸਕੇ, ਵਾਧੂ ਦੇ ਘਾਹ ਬੂਟੇ ਪੁੱਟ ਕੇ ਤੇ ਉਹਨਾਂ ਨੂੰ ਬਾਹਰ ਸੁੱਟਣਾ। ਇਹ ਗੁਰੂ ਦੇ ਪਿਆਰੇ ਸੇਵਾ ਕਰ ਰਹੇ ਸਨ। ਭਾਈ ਲਹਿਣਾ ਸਾਹਿਬ ਜੀ ਗਏ, ਉਹ ਕਹਿਣ ਲੱਗੇ, ਮਹਾਰਾਜ ਕਿਰਪਾ ਕਰੋ, ਇੱਕ ਰੰਬੀ ਮੈਨੂੰ ਵੀ ਦਿਓ, ਮੈਂ ਵੀ ਨਦੀਨ ਕੱਢਾਂ। ਲੈ ਕੇ ਰੰਬੀ ਪੈਲੀ ਵਿੱਚ ਵੜ ਗਏ ਨੇ। ਹੁਣ ਕਿਉਂਕਿ ਇਹ ਕੰਮ ਕਦੇ ਕੀਤਾ ਨਹੀਂ, ਬਹੁਤੀ ਵਾਰੀ ਵੇਖਿਆ ਜਾਂਦਾ ਜਿੱਦਾਂ ਦਾ ਝੋਨਾ ਉੱਦਾਂ ਦੇ ਘਾਹ ਦੇ ਬੂਟੇ, ਜਿੱਦਾਂ ਦੀ ਫਸਲ ਹੋਵੇ ਉਹਦੇ ਨਾਲ ਰਲਦੇ ਮਿਲਦੇ ਬੂਟੇ ਫਸਲ ਦੇ ਵਿੱਚ ਉੱਗ ਪੈਂਦੇ ਨੇ। ਇਸ ਵਾਸਤੇ ਬੂਟੇ ਛੋਟੇ ਸਨ ਤੇ ਫਸਲ ਦੀ ਅਸਲ ਵਿੱਚ ਪਛਾਣ ਨਹੀਂ ਸੀ, ਕਿਉਂਕਿ ਕੰਮ ਕਰਦੇ ਸਨ ਦੁਕਾਨਦਾਰੀ ਦਾ। ਦੁਕਾਨਦਾਰ ਬੰਦਾ ਹੁਣ ਉਹਨੂੰ ਖੇਤੀਬਾੜੀ ਦੇ ਕੰਮ ਬਾਰੇ ਇੰਨੀ ਜਾਣਕਾਰੀ ਨਹੀਂ। ਭਾਈ ਲਹਿਣਾ ਜੀ ਨੇ ਕੀ ਕੀਤਾ ਵੀ ਦੋ ਚਾਰ ਫਸਲ ਦੇ ਬੂਟੇ ਹੀ ਪੁੱਟ ਦਿੱਤੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਮਨ੍ਹਾ ਕੀਤਾ, ਕਹਿਣ ਲੱਗੇ, ਭਾਈ ਲਹਿਣਾ ਜੀ ਤੁਸੀਂ ਇਹ ਕੰਮ ਰਹਿਣ ਦਿਓ, ਤੁਸੀਂ ਬੂਟੇ ਪੁੱਟਣੇ ਨਹੀਂ, ਤੁਸੀਂ ਬੂਟੇ ਲਾਉਣੇ ਨੇ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਇਹ ਇੱਕ ਰਮਜ਼ ਸੀ ਕਿ ਭਾਈ ਲਹਿਣਾ ਸਾਹਿਬ ਜੀ ਤੁਹਾਨੂੰ ਇਹੋ ਜਿਹਾ ਕੰਮ ਦੇਣਾ ਹੈ, ਤੁਹਾਡੀ ਇਹੋ ਜਿਹੀ ਡਿਊਟੀ ਲਾਉਣੀ ਆ ਜਿੱਥੇ ਤੁਸੀਂ ਟੁੱਟਿਆਂ ਹੋਇਆਂ ਨੂੰ ਫਿਰ ਪ੍ਰਮਾਤਮਾ ਦੇ ਨਾਲ ਜੋੜ ਸਕੋ। ਤੁਹਾਡੇ ਕੋਲੋਂ ਤੇ ਬਹੁਤ ਵੱਡਾ ਕਾਰਜ ਲੈਣਾ ਹੈ। ਤੋ ਜਿਤਨੇ ਵੀ ਗੁਰੂ ਸਾਹਿਬਾਨ ਹੋਏ ਨੇ, ਰੱਬ ਦੇ ਪਿਆਰੇ ਭਗਤ ਨੇ, ਚਾਹੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਜਿਨ੍ਹਾਂ ਰੱਬ ਦੇ ਪਿਆਰਿਆਂ ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ, ਉਹਨਾਂ ਸਾਰਿਆਂ ਨੇ ਸਾਨੂੰ ਪਰਮਾਤਮਾ ਜੀ ਦੇ ਨਾਲ ਜੋੜਨ ਦੀ ਗੱਲ ਹੀ ਕੀਤੀ ਹੈ। ਭਗਤ ਸੂਰਦਾਸ ਜੀ, ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕੋ ਹੀ ਪੰਕਤੀ ਹੈ, ਉਹਦੇ ਵਿੱਚ ਵੀ ਉਹਨਾਂ ਨੇ ਇਸੇ ਤਰ੍ਹਾਂ ਹੀ ਲਿਖਿਆ, ਐਵੇਂ ਦਾ ਹੀ ਬਚਨ ਹੈ। ਉਹ ਬਚਨ ਕਰਦੇ ਨੇ, ਛਾਡ ਮਨ ਹਰ ਬਿਮੁਖਨ ਕੋ ਸੰਗ, ਭਗਤ ਸੂਰਦਾਸ ਸਾਹਿਬ ਬਚਨ ਕਰਦੇ, ਜਿਹੜੇ ਰੱਬ ਦੇ ਨਾਲੋਂ ਟੁੱਟੇ ਹੋਏ ਨੇ ਉਹਨਾਂ ਦੀ ਸੰਗਤ ਕਰਨੀ ਛੱਡ ਦੇ, ਜਿਹੜੇ ਜੁੜੇ ਹੋਏ ਨੇ ਉਹਨਾਂ ਦੀ ਸੰਗਤ ਕਰ, ਉਹ ਤੈਨੂੰ ਪਰਮਾਤਮਾ ਜੀ ਦੇ ਨਾਲ ਜੋੜ ਦੇਣਗੇ। ਅੰਮ੍ਰਿਤ ਬਾਣੀ ਦਾ ਬਚਨ ਹੈ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਜ, ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਬਾਬਾ ਕਬੀਰ ਸਾਹਿਬ ਜੀ ਨੇ ਵੀ ਬਚਨ ਕੀਤਾ, ਜਿਹੜੇ ਰੱਬ ਨਾਲੋਂ ਟੁੱਟੇ ਹੋਏ ਸਾਕਤ ਨੇ ਉਹਨਾਂ ਤੋਂ ਦੂਰ ਰਹਿ। ਜੇ ਕੋਈ ਬੰਦਾ ਚਿੱਟੇ ਕੱਪੜੇ ਪਾ ਕੇ ਤੇ ਕਾਲੇ ਭਾਂਡਿਆਂ ਦੇ ਵਿੱਚ ਤੁਰਿਆ ਫਿਰੇ, ਉਹਦੇ ਕੱਪੜਿਆਂ ਨੂੰ ਕਿਧਰੇ ਦਾਗ ਲੱਗ ਸਕਦਾ। ਦਰਬਾਰ ਸਾਹਿਬ ਖਡੂਰ ਸਾਹਿਬ, ਮਾਤਾ ਖੀਵੀ ਜੀ ਲੰਗਰ ਹਾਲ, ਕਿਉਂਕਿ ਖਡੂਰ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਛੇ ਸਾਲ ਕਥਾ ਕਰਨ ਦੀ ਸੇਵਾ ਪ੍ਰਾਪਤ ਹੋਈ ਬਾਬਾ ਸੇਵਾ ਸਿੰਘ ਜੀ ਹੋਰਾਂ ਕੋਲ। ਉੱਥੇ ਆਮ ਲੰਗਰ ਵਿੱਚ ਜਾਇਆ ਕਰਨਾ, ਜਿਹੜੇ ਲੰਗਰ ਤਿਆਰ ਕਰਨ ਵਾਲੇ ਗੁਰੂ ਦੇ ਪਿਆਰੇ ਸਨ, ਉਹਨਾਂ ਨੇ ਕਾਲੇ ਕੱਪੜੇ ਪਾਏ ਹੋਣੇ। ਇੱਕ ਦਿਨ ਮੈਂ ਪੁੱਛਿਆ ਵੀ ਤੁਸੀਂ ਕਾਲੇ ਕੱਪੜੇ ਕਿਉਂ ਪਾ ਕੇ ਰੱਖਦੇ ਹੋ? ਉਹ ਕਹਿਣ ਲੱਗਾ ਜੇ ਚਿੱਟੇ ਜਾਂ ਫਿੱਕੇ ਰੰਗਾਂ ਦੇ ਪਾਵਾਂਗੇ ਉਹ ਤੇ ਸਾਡੇ ਰੋਜ਼ ਹੀ ਮੈਲੇ ਹੋ ਜਾਇਆ ਕਰਨਗੇ। ਅਸੀਂ ਕੋਈ ਪਤੀਲੇ ਚੁੱਕਣੇ, ਕੋਈ ਲੋਹਾਂ 'ਤੇ ਕੰਮ ਕਰਨਾ, ਕੋਈ ਹੋਰ ਲੰਗਰ 'ਚ ਤੁਰੇ ਫਿਰਨਾ। ਇਸ ਵਾਸਤੇ ਬਾਬਾ ਕਬੀਰ ਸਾਹਿਬ ਨੇ ਬਾਣੀ ਦੇ ਵਿੱਚ ਉਦਾਹਰਨ ਦਿੱਤੀ, ਕਹਿਣ ਲੱਗੇ ਕੋਈ ਬੰਦਾ ਚਿੱਟੇ ਕੱਪੜੇ ਪਾ ਕੇ ਕਾਲੇ ਭਾਂਡਿਆਂ ਵਿੱਚ ਤੁਰਿਆ ਫਿਰੇ ਜਾਂ ਹੋਰ ਇੱਦਾਂ ਦੇ, ਤੇ ਉਹ ਦਾਗ ਕਿਤੇ ਵੀ ਲੱਗ ਸਕਦਾ। ਇਸੇ ਤਰ੍ਹਾਂ ਜਦੋਂ ਆਪਾਂ ਸਾਕਤਾਂ ਦੀ ਸੰਗਤ ਕਰਦੇ ਹਾਂ, ਸਾਕਤ ਕਿਹਨੂੰ ਕਹਿੰਦੇ ਨੇ? ਉਹ ਸੋਹਲਾ ਸਾਹਿਬ ਦੀ ਬਾਣੀ ਵਿੱਚ ਦੱਸਿਆ, ਜਿਹੜੀ ਆਪਾਂ ਪੜ੍ਹਦੇ ਹਾਂ ਰਾਤ ਨੂੰ ਸੌਣ ਸਮੇਂ, ਉਹਦੇ ਵਿੱਚ ਬਚਨ ਆਇਆ, ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾਹੇ, ਜਿਉ ਜਿਉ ਚਲਹਿ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾਹੇ। ਸਾਕਤ ਉਹਨੂੰ ਕਹਿੰਦੇ ਨੇ ਜਿਹਨੂੰ ਰੱਬ ਦੇ ਨਾਮ ਦਾ ਕੋਈ ਸਵਾਦ ਨਾ ਆਇਆ ਹੋਵੇ। ਸਾਕਤ ਉਹਨੂੰ ਕਹਿੰਦੇ ਨੇ ਜਿਸ ਨੂੰ ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਸਾਕਤ ਉਹਨੂੰ ਕਹਿੰਦੇ ਨੇ ਜਿਹਨੂੰ ਜ਼ਹਿਰ ਮਿੱਠੀ ਲੱਗਦੀ ਹੋਵੇ, ਹੋਰ ਦੁਨਿਆਵੀ ਰਸ ਕਸ ਮਿੱਠੇ ਲੱਗਦੇ ਹੋਣ, ਤੇ ਜਿਹੜਾ ਰੱਬ ਦੀ ਬਾਣੀ ਦਾ ਸਵਾਦ ਉਹਨੂੰ ਕੌੜਾ ਲੱਗਦਾ ਹੋਵੇ।
ਇੱਧਰ ਉਹਦਾ ਮਨ ਹੀ ਨਾ ਮੰਨਦਾ ਹੋਵੇ ਪੜ੍ਹਨ ਨੂੰ, ਵਿਚਾਰਨ ਨੂੰ, ਕਦੇ ਵੇਖਣ ਨੂੰ ਕਿ ਜਿਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰਾਂ ਕਰਦੇ ਇਹਦੇ ਵਿੱਚ ਲਿਖਿਆ ਕੀ ਆ। ਜਿਹਦਾ ਜੀ ਨਾ ਕਰੇ, ਜਿਹਦਾ ਮਨ ਕਰੇ ਵੀ ਮੈਂ ਗੁਰਬਾਣੀ ਦੀ ਸੰਥਿਆ ਲਵਾਂ। ਜਿਵੇਂ ਇੱਥੇ ਮੰਗਲਵਾਰ ਸੰਥਿਆ ਕਰਦੇ ਨੇ ਸਵੇਰ ਦੇ ਸਮੇਂ ਗਿਆਰਾਂ ਤੋਂ ਬਾਰਾਂ ਵਜੇ ਤੱਕ। ਤੋ ਕਹਿਣ ਦਾ ਭਾਵ ਇਹ ਹੈ, ਜਿਨ੍ਹਾਂ ਨੂੰ ਇਹ ਕੰਮ ਚੰਗਾ ਲੱਗੇ ਵੀ ਬਾਣੀ ਨੂੰ ਪੜ੍ਹੀਏ, ਹੋਰ ਜਾਣੀਏ ਵਿੱਚ ਕੀ ਲਿਖਿਆ ਹੋਇਆ, ਰੱਬ ਦੇ ਪਿਆਰਿਆਂ ਦੀ ਸੰਗਤ ਕਰੀਏ, ਉਹਨਾਂ ਤੇ ਮਹਾਰਾਜ ਦੀ ਬਖਸ਼ਿਸ਼ ਹੈ। ਤੇ ਜਿਹੜੇ ਸਾਕਤ ਨੇ, ਜਿਨ੍ਹਾਂ ਨੂੰ ਇਹ ਕੰਮ ਚੰਗਾ ਹੀ ਨਾ ਲੱਗਦਾ ਹੋਵੇ, ਉਹ ਉਹਨਾਂ ਨੂੰ ਜ਼ਹਿਰ ਚੰਗੀ ਲੱਗਦੀ। ਸਤਿਗੁਰੂ ਜੀ ਬਚਨ ਕਰਦੇ ਵੀ ਉਹ ਸਾਕਤ ਰੱਬ ਦੇ ਨਾਲੋਂ ਟੁੱਟੇ ਹੋਏ ਨੇ। ਸਾਕਤ ਕਹਿੰਦੇ ਨੇ ਸ਼ਕਤੀ ਦਾ ਉਪਾਸ਼ਕ, ਮਤਲਬ ਮਾਇਆ ਦਾ ਉਪਾਸ਼ਕ, ਜਿਹਨੂੰ ਮਾਇਆ ਤੋਂ ਬਿਨਾਂ ਹੋਰ ਕੁਝ ਨਾ ਦਿਖਾਈ ਦਿੰਦਾ ਹੋਵੇ। ਸਤਿਗੁਰੂ ਜੀ ਬਚਨ ਕਰਦੇ ਇਹੋ ਜਿਹਿਆਂ ਦੀ ਸੰਗਤ ਤੋਂ ਬਚ ਕੇ ਰਿਹਾ ਕਰੋ। ਸਤਿਗੁਰੂ ਜੀ ਬਚਨ ਕਰਦੇ ਵੀ ਕੋਈ ਵੀ ਰੱਬ ਦਾ ਪਿਆਰਾ ਹੋਵੇ ਜਿਹੜਾ ਵਾਹਿਗੁਰੂ ਜੀ ਦੇ ਨਾਲ ਜੋੜਨ ਦੀ ਗੱਲ ਕਰੇ। ਕੋਈ ਜਨ ਹਰ ਸਿਉ ਦੇਵੈ ਜੋਰ। ਤੇ ਜਿਹੜਾ ਮੈਨੂੰ ਰੱਬ ਦੇ ਪਿਆਰਿਆਂ ਨਾਲ ਜੋੜੇ, ਵਾਹਿਗੁਰੂ ਜੀ ਦੇ ਨਾਲ ਜੋੜੇ, ਫਿਰ ਮੇਰਾ ਕੀ ਫਰਜ਼ ਬਣਦਾ? ਚਰਨ ਗਹੋ, ਮੈਂ ਉਸ ਰੱਬ ਦੇ ਪਿਆਰੇ ਦੇ ਚਰਨ ਫੜ ਲਵਾਂ, ਭਾਵ ਹੈ ਉਹਦੀ ਰਿਸਪੈਕਟ ਕਰਾਂ, ਉਹਦਾ ਮੈਂ ਸਤਿਕਾਰ ਕਰਾਂ। ਚਰਨ ਗਹੋ ਬਕੋ ਸ਼ੁਭ ਰਸਨਾ। ਬਕੋਂ ਦਾ ਮਤਲਬ ਬੋਲਣਾ, ਆਪਣੀ ਜੀਭ ਦੇ ਨਾਲ ਉਦੋਂ ਉਹਨੂੰ ਮੈਂ ਚੰਗਾ ਬੋਲਾਂ, ਉਹਦੇ ਵਾਸਤੇ ਮੈਂ ਸਤਿਕਾਰ ਵਾਲੇ ਸ਼ਬਦ ਬੋਲਾਂ। ਚਰਨ ਗਹੋ ਬਕੋ ਸ਼ੁਭ ਰਸਨਾ, ਦੀਜੈ ਪ੍ਰਾਨ ਅਕੋਰ। ਤਿੰਨ ਚੀਜ਼ਾਂ ਆ ਗਈਆਂ ਨੇ। ਪਹਿਲੀ ਗੱਲ, ਜਿਹੜਾ ਮੈਨੂੰ ਵਾਹਿਗੁਰੂ ਨਾਲ ਜੋੜੇ, ਮੈਂ ਉਹਦੇ ਚਰਨ ਫੜ ਲਵਾਂ, ਭਾਵ ਉਹਦਾ ਸਤਿਕਾਰ ਕਰਾਂ। ਦੂਸਰੀ ਗੱਲ, ਆਪਣੀ ਜੀਭ ਤੋਂ ਮੈਂ ਉਹਦੇ ਵਾਸਤੇ ਸਤਿਕਾਰ ਵਾਲੇ ਸ਼ਬਦ ਬੋਲਾਂ। ਤੇ ਤੀਸਰਾ ਹੈ, ਉਹਨੂੰ ਮੈਂ ਦੇਵਾਂ ਕੀ? ਮੇਰੇ ਕੋਲ ਕੋਈ ਵੀ ਵਸਤੂ ਐਸੀ ਨਹੀਂ ਜਿਹੜੀ ਮੈਂ ਰੱਬ ਜੀ ਦੇ ਨਾਲ ਜੋੜਨ ਵਾਲੇ ਨੂੰ ਨਾ ਦੇ ਸਕਦਾ ਹੋਵਾਂ। ਇਸ ਵਾਸਤੇ ਸਤਿਗੁਰੂ ਜੀ ਬਚਨ ਕਰਦੇ ਵੀ ਮੈਂ ਤੇ ਉਸ ਰੱਬ ਦੇ ਪਿਆਰੇ ਤੇ ਆਪਣੇ ਪ੍ਰਾਣ ਨਿਸ਼ਾਵਰ ਕਰ ਦਿਆਂ।
ਜਿਹਨੂੰ ਕਹਿੰਦੇ ਨੇ ਆਪਣੀ ਜਿੰਦ ਜਾਨ ਕੁਰਬਾਨ ਕਰ ਦੇਣੀ। ਜਿੱਥੇ ਮਿੱਤਰਤਾ ਹੋਵੇ, ਲੋਕੀ ਕਹਿ ਦਿੰਦੇ ਨੇ, ਅਗਰ ਤੇਰੇ ਤੇ ਕੋਈ ਮੁਸੀਬਤ ਆਵੇ, ਕਿਧਰੇ ਵੀ ਸਾਨੂੰ ਯਾਦ ਕਰ ਲਵੀਂ, ਅਸੀਂ ਤੇ ਤੇਰੇ ਤੋਂ ਆਪਣੀ ਜਾਨ ਵਾਰ ਦਿਆਂਗੇ। ਇੱਥੇ ਸਤਿਗੁਰੂ ਜੀ ਬਚਨ ਕਰਦੇ, ਜਿਹੜਾ ਰੱਬ ਦੇ ਨਾਲ ਮੈਨੂੰ ਜੋੜੇ, ਉਹਨੂੰ ਮੈਂ ਆਪਣੇ ਪ੍ਰਾਣ, ਆਪਣੀ ਜਿੰਦ ਜਾਨ, ਕਹਿਣ ਦਾ ਭਾਵ ਆਪਣਾ ਸਾਰਾ ਕੁਝ ਹੀ ਉਹਨੂੰ ਮੈਂ ਭੇਟਾ ਕਰ ਦਿਆਂ। ਰਹਾਉ, ਰਹਾਉ ਸ਼ਬਦ ਦਾ ਕੇਂਦਰੀ ਭਾਵ ਸੈਂਟਰਲ ਆਈਡੀਆ ਹੁੰਦਾ ਹੈ। ਮਨ ਤਨ ਨਿਰਮਲ ਕਰਤ ਕਿਆਰੋ, ਮਨ ਨੂੰ ਅਤੇ ਤਨ ਨੂੰ ਨਿਰਮਲ, ਪਾਵਨ, ਪਵਿੱਤਰ ਕਿਆਰੇ ਬਣਾ ਲਈਏ। ਹਰ ਸਿੰਚੈ ਸੁਧਾ ਸੰਜੋਰ, ਮਨ ਨੂੰ ਤੇ ਤਨ ਨੂੰ ਕਿਆਰੇ ਬਣਾ ਲਈਏ ਤੇ ਜਿਹੜਾ ਰੱਬ ਦਾ ਪਿਆਰਾ ਬਹੁਤ ਜ਼ੋਰ ਦੇ ਸਹਿਤ, ਭਾਵ ਜ਼ੋਰ ਦੇ ਕੇ ਸਾਨੂੰ ਚੰਗੀ ਤਰ੍ਹਾਂ ਸਮਝਾ ਕੇ ਸਾਡੇ ਮਨ ਨੂੰ ਤੇ ਤਨ ਨੂੰ ਵਾਹਿਗੁਰੂ ਜੀ ਦੇ ਅੰਮ੍ਰਿਤ ਨਾਮ ਨਾਲ ਭਰ ਦੇਵੇ। ਜਿੱਦਾਂ ਪੈਲੀਆਂ ਦੇ ਵਿੱਚ ਆਪਾਂ ਪਾਣੀ ਦਿੰਦੇ ਹਾਂ, ਪਹਿਲਾਂ ਖੂਹ ਹੁੰਦੇ ਸੀ, ਉਹਨਾਂ ਖੂਹਾਂ ਦੀ ਆਊਟਪੁੱਟ ਘੱਟ ਹੁੰਦੀ ਸੀ, ਪਾਣੀ ਥੋੜ੍ਹਾ ਨਿਕਲਦਾ ਸੀ। ਇਸ ਵਾਸਤੇ ਇੱਕ ਏਕੜ ਨੂੰ ਭਰਨਾ ਹੁੰਦਾ ਸੀ, ਉਹ ਉਹਦੀ ਪਾਰਟੀਸ਼ਨ ਕਰ ਦਿੰਦੇ ਸੀ, ਉਹਦੇ 'ਚ ਵੰਡੀਆਂ ਪਾ ਦਿੰਦੇ ਸੀ, ਨਿੱਕੇ ਨਿੱਕੇ ਕਿਆਰੇ ਬਣਾ ਲੈਂਦੇ ਸਨ। ਅੱਜ ਵੀ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਤਾਂ ਖੈਰ ਉਹ ਕੰਪਿਊਟਰ ਵਾਲੇ ਸੁਹਾਗੇ ਆ ਗਏ ਨੇ ਅਤੇ ਉਹ ਆਲਰੇਡੀ ਪੈਲੀ ਨੂੰ ਇੱਕੋ ਜਿਹਾ ਬਰਾਬਰ ਕਰ ਦਿੰਦੇ। ਪਹਿਲਾਂ ਇੱਦਾਂ ਨਹੀਂ ਸੀ ਹੁੰਦਾ। ਪੈਲੀ ਬੀਜੀ ਹੋਈ ਫਸਲ ਕੁਝ ਥਾਵਾਂ 'ਤੇ ਥੋੜ੍ਹੀ ਜਿਹੀ ਉੱਚੀ ਹੁੰਦੀ ਸੀ, ਕੁਝ ਥਾਵਾਂ 'ਤੇ ਥੋੜ੍ਹੀ ਜਿਹੀ ਨੀਵੀਂ ਹੁੰਦੀ ਸੀ। ਜਦੋਂ ਫਿਰ ਪਾਣੀ ਲਾਉਣਾ, ਇੱਕ ਪਾਸੇ ਪੈਲੀ ਨੂੰ ਜ਼ਿਆਦਾ ਪਾਣੀ ਲੱਗ ਜਾਣਾ, ਇੱਕ ਪਾਸੇ ਪਾਣੀ ਚੜ੍ਹਨਾ ਹੀ ਨਾ, ਉਹਦੇ ਵਿੱਚ ਫਿਰ ਕਿਆਰਾ ਬਣਾ ਲਈਦਾ ਸੀ, ਇੱਕ ਵੱਟ ਪਾ ਦਈਦੀ ਸੀ ਅਤੇ ਪਹਿਲਾਂ ਜਿਹੜਾ ਫਿਰ ਉੱਚਾ ਕਿਆਰਾ ਫਿਰ ਉਹ ਭਰ ਲਈਦਾ ਸੀ ਅਲੱਗ ਅਲੱਗ ਕਰਕੇ। ਇਸੇ ਤਰ੍ਹਾਂ ਸਤਿਗੁਰੂ ਸਮਝਾਉਂਦੇ ਨੇ, ਆਪਣੇ ਮਨ ਨੂੰ, ਆਪਣੇ ਤਨ ਨੂੰ ਕਿਆਰੇ ਬਣਾ ਲਈਏ ਤੇ ਕੋਈ ਰੱਬ ਦਾ ਪਿਆਰਾ ਇਹਨਾਂ ਨੂੰ ਅੰਮ੍ਰਿਤ ਦੇ ਨਾਲ ਭਰ ਦੇਵੇ। ਯਾ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਜਦੋਂ ਫਿਰ ਕਿਆਰੇ ਭਰ ਜਾਣ, ਫਸਲ ਨੂੰ ਪਾਣੀ ਮਿਲ ਜਾਵੇ ਤੇ ਫਸਲ ਬੂਟੇ ਖੁਸ਼ ਹੁੰਦੇ ਨੇ, ਲਹਿਰਾਉਂਦੇ ਨੇ। ਅੱਜ ਸ਼ਾਮ ਨੂੰ ਪਾਣੀ ਦਿੱਤਾ ਹੋਵੇ ਤੇ ਸਵੇਰੇ ਜਾ ਕੇ ਵੇਖੋ ਫਸਲ ਦਾ ਰੂਪ ਰੰਗ ਹੀ ਬਦਲਿਆ ਹੁੰਦਾ, ਪੇੜ ਪੌਦੇ ਕਿੰਨੇ ਖੁਸ਼ ਹੁੰਦੇ ਨੇ। ਜਿਨ੍ਹਾਂ ਦਾ ਮਨ ਤੇ ਤਨ ਵਾਹਿਗੁਰੂ ਜੀ ਦੇ ਅੰਮ੍ਰਿਤ ਨਾਮ ਦੇ ਨਾਲ ਭਰ ਜਾਵੇ, ਉਹ ਵੀ ਫਿਰ ਇਸ ਰਸ ਦੇ ਵਿੱਚ ਮਗਨ ਹੋ ਜਾਂਦੇ ਨੇ, ਆਨੰਦਿਤ ਹੋ ਜਾਂਦੇ ਨੇ।
ਤੇ ਰੱਬ ਦੇ ਪਿਆਰਿਆਂ ਨੇ ਫਿਰ ਸਮਝਾ ਕੇ ਮਹਾ ਵਿਖਿਆ ਤੇ ਤੋਰ, ਜਿਹੜੀ ਬਹੁਤ ਬਲ ਵਾਲੀ ਮਾਇਆ ਹੈ, ਸੰਸਾਰ ਦੀ ਮਾਇਆ, ਉਹਦੇ ਨਾਲੋਂ ਤੋੜ ਦਿੱਤਾ, ਪਰਮਾਤਮਾ ਜੀ ਦੇ ਨਾਲ ਜੋੜ ਦਿੱਤਾ। ਤੇ ਰੱਬ ਦੇ ਪਿਆਰੇ ਇਸ ਵਾਹਿਗੁਰੂ ਜੀ ਦੇ ਨਾਮ ਰਸ ਦੇ ਵਿੱਚ ਮਗਨ ਹੋ ਗਏ, ਆਨੰਦਿਤ ਹੋ ਗਏ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਦੀਨ ਕਹਿੰਦੇ ਨੇ ਗਰੀਬ ਨੂੰ। ਹੇ ਵਾਹਿਗੁਰੂ ਜੀ, ਮੈਂ ਗਰੀਬ, ਨਿਮਾਣਾ, ਨਿਤਾਣਾ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਆਇਓ ਸ਼ਰਨ ਦੀਨ ਦੁੱਖ ਭੰਜਨ, ਹੇ ਦੀਨਾਂ ਦੇ ਦੁੱਖ ਦੂਰ ਕਰਨ ਵਾਲੇ ਵਾਹਿਗੁਰੂ ਜੀ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ। ਚਿਤਵੋ ਤੁਮਰੀ ਓਰ, ਤੇ ਵਾਹਿਗੁਰੂ ਜੀ ਮੈਂ ਇੱਕ ਚਿਤਵਨੀ, ਇੱਕ ਆਸ ਲੈ ਕੇ ਬੈਠਾ ਹਾਂ ਵੀ ਵਾਹਿਗੁਰੂ ਜੀ ਜੇ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ ਤੇ ਮੇਰੇ ਤੇ ਕਿਰਪਾ ਕਰੋ ਮਹਾਰਾਜ, ਮੇਰਾ ਜੀਵਨ ਬਦਲ ਦਿਓ, ਮੇਰੇ ਹਿਰਦੇ ਦੇ ਵਿੱਚ ਆਪਣਾ ਨਾਮ ਦਾ ਖਜ਼ਾਨਾ ਪ੍ਰਗਟ ਕਰ ਦਿਓ। ਗੁਰਦੁਆਰਾ ਸਾਹਿਬ ਵੀ ਇੱਕ ਪ੍ਰਕਾਰ ਦਾ ਸਕੂਲ ਹੀ ਹੈ। ਜਿੱਦਾਂ ਪਹਿ ਜਿੱਦਾਂ ਬੱਚੇ ਨੂੰ ਸਕੂਲ ਪੜ੍ਹਨ ਵਾਸਤੇ ਪਾਉਂਦੇ ਸੀ, ਛੱਡ ਕੇ ਆਉਂਦੇ ਸੀ ਤੇ ਨਾਲ ਮਾਤਾ ਪਿਤਾ ਨੇ ਮਾਸਟਰ ਨੂੰ ਕਹਿ ਦੇਣਾ ਜੀ ਇਹ ਬੱਚਾ ਹੁਣ ਤੁਹਾਡੇ ਹਵਾਲੇ ਕੀਤਾ, ਇਹਦਾ ਧਿਆਨ ਰੱਖਿਓ, ਇਹਦੇ ਦਿਮਾਗ ਵਿੱਚ ਵਿੱਦਿਆ ਪਾ ਦਿਓ, ਇਹਨੂੰ ਪੜ੍ਹਨਾ ਲਿਖਣਾ ਸਿਖਾ ਦਿਓ। ਤੇ ਨਿਆਣੇ ਵੀ ਆਸ ਲਾ ਕੇ ਬਹਿੰਦੇ, ਮਾਤਾ ਪਿਤਾ ਵੀ ਆਸ ਲਾਉਂਦੇ ਸੀ ਕਿ ਜਿਹੜੇ ਟੀਚਰ ਕੋਲ, ਜਿਹੜੇ ਗੁਰੂ ਅਧਿਆਪਕ ਕੋਲ ਬੱਚੇ ਨੂੰ ਛੱਡਿਆ, ਇਹ ਬੱਚੇ ਨੂੰ ਕੁਝ ਸਿਖਾ ਦੇਗਾ। ਇਸੇ ਤਰ੍ਹਾਂ ਸਤਿਗੁਰੂ ਜੀ, ਮੈਂ ਵੀ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਮੇਰੇ ਮਨ ਦੇ ਵਿੱਚ ਆਸ ਹੈ ਕਿ ਤੁਸੀਂ ਮੇਰੇ ਤੇ ਕਿਰਪਾ ਕਰੋਗੇ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਹੇ ਪ੍ਰਭੂ ਜੀ, ਮੇਰੇ ਨਾਨਕ ਦੇ, ਮੇਰੇ ਦਾਸ ਦੇ ਇੱਕ ਤੇ ਆਪ ਜੀ ਕਿਰਪਾ ਕਰਕੇ ਬੰਧਨ ਕੱਟ ਦਿਓ, ਜਿਹੜਾ ਮੈਂ ਬੰਧਨਾਂ ਦੇ ਵਿੱਚ ਫਸਿਆ ਹੋਇਆ, ਕਈ ਤਰ੍ਹਾਂ ਦੇ ਬੰਧਨ, ਰੱਸੀਆਂ ਪਈਆਂ ਹੋਈਆਂ ਨੇ।
ਪਰਿਵਾਰ ਦੇ ਮੋਹ ਦੀਆਂ ਰੱਸੀਆਂ, ਘਰਾਂ ਦੇ ਬੰਧਨ, ਧੰਦਿਆਂ ਧੰਧਾਰਾਂ ਦੇ ਬੰਧਨ ਜਿਹੜੇ ਮੈਨੂੰ ਤੁਹਾਡੇ ਤੱਕ ਵਧਣ ਨਹੀਂ ਦਿੰਦੇ, ਵਾਹਿਗੁਰੂ ਜੀ ਇਹਨਾਂ ਬੰਧਨਾਂ ਤੋਂ ਮੈਨੂੰ ਤੁਸੀਂ ਆਪ ਹੀ ਛੁਡਾਓ। ਤੇ ਦੂਸਰਾ ਮੇਰੇ ਤੇ ਕਿਰਪਾ ਕਰੋ, ਇੱਕ ਦਾਨ ਮੇਰੀ ਝੋਲੀ ਵਿੱਚ ਪਾ ਦਿਓ। ਉਹਨੂੰ ਕਹਿੰਦੇ ਨੇ ਅਭੈ ਪਦ। ਪਦ ਕਹਿੰਦੇ ਨੇ ਅਵਸਥਾ ਨੂੰ। ਮੇਰੀ ਨਿਰਭਉ ਵਾਲੀ ਅਵਸਥਾ ਬਣ ਜਾਵੇ। ਵਾਹਿਗੁਰੂ ਜੀ ਤੁਹਾਡੇ ਤੋਂ ਬਿਨਾਂ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਾ ਲੱਗੇ। ਜ਼ਿਆਦਾਤਰ ਅਸੀਂ ਡਰਦੇ ਹੀ ਰਹਿੰਦੇ ਹਾਂ, ਕੱਲ੍ਹ ਨੂੰ ਕੀ ਹੋਏਗਾ। ਬਹੁਤ ਸੰਸਾਰ ਜਿਹੜਾ ਡਰਿਆ ਹੋਇਆ, ਬਹੁਤੀ ਵਾਰੀ ਸੰਸਾਰ ਨੂੰ ਡਰਾ ਕੇ ਤੇ ਲੋਕੀ ਲਾਭ ਲੈ ਲੈਂਦੇ ਨੇ। ਕਿਸੇ ਬੰਦੇ ਦੇ ਵੈਸੇ ਕੋਈ ਮਸਕੂਲਰ ਪੇਨ ਹੁੰਦੀ ਹੋਵੇ, ਕਿਧਰੇ ਕੋਈ ਬਾਂਹ 'ਚ ਇੱਧਰ ਦਰਦ ਹੋਵੇ, ਡਾਕਟਰ ਕਹਿੰਦੇ ਤੈਨੂੰ ਹਾਰਟ ਦੀ ਪ੍ਰੋਬਲਮ ਆ, ਬੰਦਾ ਸਗੋਂ ਹੋਰ ਜ਼ਿਆਦਾ ਡਰ ਜਾਂਦਾ। ਉਹ ਕਹਿੰਦਾ ਜੀ ਦੱਸੋ ਮੈਂ ਕੀ ਕਰਾਂ, ਉੱਧਰ ਨੂੰ ਹੋ ਜਾਂਦਾ। ਤੇ ਜੇ ਡਾਕਟਰ ਉਹਨੂੰ ਇਹ ਹੱਲਾਸ਼ੇਰੀ ਦੇ ਦੇਵੇ ਕੋਈ ਗੱਲ ਨਹੀਂ ਤੇ ਠੀਕ ਹੋ ਜਾਊਗਾ, ਉਹ ਬੰਦਾ ਠੀਕ ਹੋ ਜਾਂਦਾ। ਇਤਿਆਦਿਕ ਹੋਰ ਵੀ ਕਈ ਤਰ੍ਹਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਸੰਸਾਰ ਦੇ ਲੋਕੀ ਫਸੇ ਹੋਏ ਨੇ, ਡਰੇ ਹੋਏ ਨੇ। ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਨਾ ਅਭੈ ਪਦ ਬਖਸ਼ਿਸ਼ ਕਰ ਦਿਓ। ਉਹ ਤੇ ਬਹੁਤ ਵੱਡੀ ਅਵਸਥਾ ਨਾ, ਭਾਈ ਮਨੀ ਸਿੰਘ ਜੀ ਦਾ ਪਿੱਛੇ ਸ਼ਹੀਦੀ ਦਿਹਾੜਾ ਲੰਘਿਆ ਤੇ ਵੇਖੋ ਉਹਨਾਂ ਦਾ ਗੁੱਟ ਵੱਢਣ ਲੱਗਾ ਜਦੋਂ ਜਲਾਦ ਸੈਯਦ, ਤੇ ਭਾਈ ਮਨੀ ਸਿੰਘ ਜੀ ਕਹਿਣ ਲੱਗੇ ਨਹੀਂ, ਗੁੱਟ ਇੱਥੋਂ ਥੋੜ੍ਹਾ ਸ਼ੁਰੂ ਹੁੰਦਾ, ਜਿਹੜਾ ਬੰਦ ਆ ਉਹ ਤੇ ਉਂਗਲ ਦੇ ਪੋਟੇ ਤੋਂ ਸ਼ੁਰੂ ਹੁੰਦਾ। ਇਹ ਕੀ ਆ? ਅਭੈ ਪਦ। ਗੁਰੂ ਦੇ ਉੱਤੇ ਭਰੋਸਾ ਰੱਖਣਾ, ਅੰਮ੍ਰਿਤ ਛਕਣਾ, ਗੁਰੂ ਕੇ ਸਿੱਖ ਸਜਣਾ, ਬਾਣੀ ਪੜ੍ਹਨੀ। ਜਿਹੜਾ ਬਾਣੀ ਪੜ੍ਹਦਾ ਸੀ, ਸਿੱਖ ਸਜਦਾ ਸੀ, ਉਹਨੂੰ ਸਾਰੇ ਡਰ ਵੀ ਦੂਰ ਕਰਨੇ ਪੈਂਦੇ ਸੀ, ਕਿਉਂਕਿ ਉਹਦਾ ਘਰ ਘਾਟ ਘਰ ਘਰ ਘਾਟ ਬਰਬਾਦ ਕਰ ਦਿੱਤਾ ਜਾਂਦਾ ਸੀ, ਉਹਨਾਂ ਨੂੰ ਜੰਗਲਾਂ ਬੀਆਬਾਨਾਂ ਦੇ ਵਿੱਚ ਰਹਿਣਾ ਪੈਂਦਾ ਸੀ। ਪਰ ਜਿਹੜੇ ਗੁਰੂ ਦੇ ਪਿਆਰੇ ਨੇ, ਉਹ ਵਾਹਿਗੁਰੂ ਜੀ ਦੇ ਉੱਤੇ ਆਸ ਭਰੋਸਾ ਰੱਖ ਕੇ ਨਿਰਭਉ ਨੂੰ ਜਪਦੇ ਰਹਿੰਦੇ ਸੀ ਤੇ ਨਿਰਭਉ ਨੂੰ ਜਪ ਜਪ ਕੇ ਉਹ ਵੀ ਨਿਰਭਉ ਹੋ ਜਾਂਦੇ ਸਨ। ਨਿਰਭਉ ਜਪੈ ਸਗਲ ਭਉ ਮਿਟੈ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਇਹ ਗੁਰੂ ਜੀ ਦੇ ਪਾਵਨ ਉਪਦੇਸ਼ ਸਾਡੇ ਹਿਰਦੇ ਦੇ ਵਿੱਚ ਵਸ ਜਾਣ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ। ਸਤਿਗੁਰੂ ਜੀ ਮਹਾਰਾਜ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ ਤੇ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।